ਇਹ ਸਾਡੇ ਵਾਸਤੇ ਮੈਂ ਕਹਾਂ ਵੀ ਨਵਾਂ ਕੰਮ ਨਹੀਂਗਾ ਇਹ ਹੋਇਆ ਕਿਉਂਕਿ ਪਤਾ ਨਹੀਂ ਉਹ ਕਿਸ ਤਰ੍ਹਾਂ ਦੇ ਲੋਕ ਨੇ ਇੱਕ ਤਾਂ ਦੇਖੋ ਭਲਾ ਕਰ ਰਿਹਾ ਇਨਸਾਨ ਇੱਕ ਜਿਹੜਾ ਆ ਬੁਰਾ ਕਰ ਰਿਹਾ ਉਹਨਾਂ ਲੋਕਾਂ ਨੇ ਪਹਿਲਾਂ ਵੀ ਚਲੋ ਕਾਫੀ ਵਾਰ ਇਹ ਕੰਮ ਸਾਡੇ ਨਾਲ ਕੀਤੇ ਨੇ ਪਰ ਫਾਲ ਵਾਲੇ ਬੂਟਿਆਂ ਨੂੰ ਜਿਹੜੀ ਅੱਗ ਲੱਗੀ ਆ ਇਹ ਸਾਡੇ ਵਾਸਤੇ ਬੜੀ ਦੁੱਖ ਦੀ ਘੜੀ ਆ ਇਹ ਜਿਹੜੀ ਸੇਵਾ ਵਾ ਸਾਰੇ ਵਾਸਤੇ ਧੱਕਾ ਤਾਂ ਨਿਭਾਈ ਜਾ ਰਹੀ ਹੈ ਹਨਾ ਇਹਦੇ ਵਿੱਚ ਕੋਈ ਇਸਨੂੰ ਮਨਾਈ ਨਹੀਂ ਅਫਲੋਡ ਵੀ ਉਹ ਨਾ ਖਿਆਲ ਇਹ ਸਾਰੇ ਵਾਸਤੇ ਪਰ ਫਿਰ ਵੀ ਪਤਾ ਨਹੀਂ ਕੋਈ ਜਿਹੜਾ ਇਨਸਾਨ ਜਿਹੜਾ ਉਹ ਜਾਲੀਸੀ ਕਰਦਾ ਕਿ ਜਿਹੜਾ ਇਹ ਦੋ ਤੀਜੀ ਵਾਰੀ ਇਹ ਕੰਮ ਹੋ ਚੁੱਕਾ ਮੇਰਾ ਨਾਮ ਰਸ਼ਪਾਲ ਇਹ ਸਾਡੇ ਵਾਸਤੇ ਮੈਂ ਕਹਾਂ ਵੀ ਨਵਾਂ ਕੰਮ ਨਹੀਂਗਾ ਇਹ ਹੋਇਆ ਕਿਉਂਕਿ ਪਤਾ ਨਹੀਂ ਉਹ ਕਿਸ ਤਰ੍ਹਾਂ ਦੇ ਲੋਕ ਨੇ ਇੱਕ ਤਾਂ ਦੇਖੋ ਭਲਾ ਕਰ ਰਿਹਾ ਇਨਸਾਨ ਇੱਕ ਜਿਹੜਾ ਆ ਬੁਰਾ ਕਰ ਰਹੇ ਨੇ ਉਹਨਾਂ ਲੋਕਾਂ ਨੇ ਪਹਿਲਾਂ ਵੀ ਚਲੋ ਕਾਫੀ ਵਾਰ ਇਹ ਕੰਮ ਸਾਡੇ ਨਾਲ ਕੀਤੇ ਨੇ ਪਰ ਫਾਲ ਵਾਲੇ ਬੂਟਿਆਂ ਨੂੰ ਜਿਹੜੀ ਅੱਗ ਲੱਗੀ ਆ ਇਹ ਸਾਡੇ ਵਾਸਤੇ ਬੜੀ ਦੁੱਖ ਦੀ ਘੜੀ ਆ ਕਿਉਂਕਿ ਮੈਂ ਸਮਝਦਾ ਵੀ ਬੂਟਾ ਜਿਹੜਾ ਲਾਇਆ ਉਹਨੂੰ ਬੱਚਿਆਂ ਵਾਂਗੂ ਪਾਲਿਆ ਆ ਲਗਾਤਾਰ ਰੋਜ਼ ਦੀ ਮਿਹਨਤ ਆ ਉਸ ਇਨਸਾਨ ਦੀ ਮੰਨ ਲਓ ਕਿ ਇਹਨਾਂ ਬੂਟਿਆਂ ਨੂੰ ਸਾਂਭ ਸੰਭਾਲ ਵਾਸਤੇ ਇਹਨਾਂ ਨੇ ਰੱਖਿਆ ਆ ਮੰਨ ਲਓ ਆਪਣੇ ਬੰਦਾ ਰੱਖਿਆ ਆ ਉਹ ਇਹਨਾਂ ਬੂਟਿਆਂ ਦੀ ਦੇਖਭਾਲ ਦੇਖ ਰੇਖ ਜਿਹੜੀ ਆ ਕਰਦਾ ਆ ਸੋ ਸਾਡੇ ਵਾਸਤੇ ਦੁੱਖ ਦੀ ਘੜੀ ਹੋ ਗਈ ਭਾਜੀ ਕਦੋਂ ਹੋਈ ਏ ਸਾਰੀ ਘਟਨਾ ਤੇ ਕੀ ਹੋਇਆ ਕੀ ਇਹ ਕਿੱਦਾਂ ਪਤਾ ਲੱਗਦਾ ਨਹੀਂ ਆ ਵੇਖੋ ਇਹ ਤਾਂ ਅੱਜ ਤੋਂ ਲਗਭਗ 3 ਦਿਨ ਪਹਿਲਾਂ ਲਗਭਗ ਸ਼ਾਮ ਨੂੰ ਮਾਨੂੰ ਸਾਨੂੰ ਪਤਾ ਲੱਗਾ ਵੀ ਜਦੋਂ ਇਸ ਪਾਰਕ ਦੇ ਵਿੱਚੋਂ ਧੂਆ ਮਾਨੂੰ ਨਿਕਲਿਆ ਸੀ ਉਹ ਫਿਰ ਆਣ ਕੇ ਵੇਖਿਆ ਤੇ ਇੱਥੇ ਅੱਗ ਲੱਗੀ ਸੀ ਅੱਗ ਬਹੁਤ ਜ਼ਿਆਦਾ ਸੀ ਜਿਹੜੀ ਕਿ ਛੇਤੀ ਮਾਨੂੰ ਬੁਝਾਈ ਵੀ ਨਹੀਂ ਗਈ ਔਰ ਨੁਕਸਾਨ ਜਿਹੜਾ ਹੋ ਗਿਆ ਜ਼ਿਆਦਾ ਕਿੰਨੇ ਕੂਟਾ ਸੀ ਬੂਟਾ ਲਗਭਗ ਇਸ ਪਾਰਕ ਦੇ ਵਿੱਚ 150 ਬੂਟਾ ਹੈਗਾ ਸੀ ਬੂਟੇ ਕਹਿ ਲਵੋ ਕਿ ਹਰ ਕਿਸਮ ਦੇ ਬੂਟੇ ਨੇ ਇੱਥੇ ਕੋਈ ਇਹ ਨਹੀਂਗਾ ਵੀ ਮਾਨੂੰ ਕੋਨੇ ਪੈਸਿਆਂ ਵੱਲ ਵੇਖਿਆ ਵੀ ਇਹ ਮਹਿੰਗਾ ਮਹਿੰਗਾ ਬੂਟਾ ਹੈ ਮੈਂ ਨਹੀਂ ਲਾਉਣਾ ਆਵਾ ਕਾਡੋ ਇਥੋਂ ਤੱਕ ਕਿ ਸੇਬਾਂ ਦੇ ਬੂਟੇ ਜਿਹੜੇ ਨੇ ਉਹ ਵੀ ਲਾਏ ਨੇ ਮੰਨ ਲਓ ਉਹ ਲਾਏ ਸਾਰੇ ਬੱਚਿਆਂ ਵਾਸਤੇ ਨੇ ਇਹ ਨਹੀਂ ਕੋਨੇ ਆਪਣੀ ਪਰਵਾਰ ਵਾਸਤੇ ਕੰਮ ਕੀਤਾ ਸਾਰਾ ਕੰਮ ਉਹਨਾਂ ਨੇ ਬੱਚਿਆਂ ਵਾਸਤੇ ਪਿੰਡ ਵਾਸਤੇ ਇਲਾਕੇ ਵਾਸਤੇ ਕੀਤਾ ਆ ਬਾਕੀ ਮੈਂ ਸਮਝਦਾ ਵੀ ਉਹ ਕਿਦਾਂ ਦਾ ਇਨਸਾਨ ਹੋਵੇਗਾ ਜਿਹੜਾ ਕਿਸੇ ਦੇ ਮੂੰਹ ਦੇ ਵਿੱਚੋਂ ਰੋਟੀ ਪਾਉਣ ਦੀ ਬਜਾਏ ਕੱਢ ਰਿਹਾ ਹੈ ਸਾਡੇ ਸੜਕੇ ਸੁਆਹ ਹੋ ਗਏ ਬਹੁਤ ਭਾਰੀ ਮਤਲਬ ਜੇ ਨੁਕਸਾਨ ਹੋਇਆ ਵੇਖੋ ਮੈਂ ਤੇ ਅੱਗੇ ਪਿਛਲੇ ਵੀ ਪਿਛਲੀ ਵਾਰ ਵੀ ਜਦੋਂ ਇਹ ਕੰਮ ਹੋਇਆ ਸੀ ਤੇ ਮੈਂ ਤੇ ਉਦੋਂ ਵੀ ਇਹੋ ਗੱਲ ਕਹੀ ਸੀਗੀ ਤੇ ਚਲੋ ਇਹ ਮਹਾਪੁਰਖਾਂ ਦੀ ਜਾਦ ਦੇ ਵਿੱਚ ਸਾਬ ਬੁੱਲੇ ਵਾਲੀ ਜਿਹੜਾ ਇਹ ਸਾਰਾ ਹੀ ਕੰਮ ਜਿਹੜਾ ਕਰ ਰਿਹਾ ਹੈ ਤੇ ਹੁਣ ਵੀ ਜਿਹੜਾ ਇਹ ਕੰਮ ਜਿਹੜਾ ਹੋਇਆ ਆ ਇਹ ਮਾੜਾ ਹੋਇਆ ਆ ਤੇ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਆ ਬਾਕੀ ਹੁਣ ਉਹ ਮਹਾਪੁਰਖੀ ਆ ਮਤਲਬ ਇਹਨਾਂ ਨੂੰ ਜਿਹੜਾ ਹੁਣ ਹਰਿਆ ਭਰਿਆ ਕਰ ਸਕੂਗੇ ਪਿੰਡ ਦੇ ਨਹੀਂ ਪਿੰਡ ਦੇ ਬਾਹਰੋਂ ਵੀ ਬਾਕੀ ਪਿੰਡਾਂ ਦੇ ਲੋਕ ਵੀ ਇੱਥੇ ਆਉਂਦੇ ਸੀ ਜਿਹੜੇ ਆ ਬਹੁਤ ਮੈਂ ਤਾਂ ਵੇਖੋ ਜੀ ਕਹਿ ਰਿਹਾ ਨਾ ਵੀ ਇਹ ਕੋਈ ਪਿੰਡ ਵਾਸਤੇ ਨਹੀਂ ਉਹਨੇ ਕੰਮ ਕੀਤਾ ਸਾਰੇ ਇਲਾਕੇ ਵਾਸਤੇ ਆ ਫਲ ਲੱਗਾ ਆ ਜਿਹੜਾ ਮਰਜ਼ੀ ਆਣ ਕੇ ਇਥੋਂ ਖਾ ਲਵੀਂ ਕਿਸੇ ਨੂੰ ਕੋਈ ਮਨਾਈ ਨਹੀਂ ਕੋਈ ਗੇਟ ਨਹੀਂ ਬੰਦ ਕੀਤਾ ਤੇ ਕੋਈ ਇੱਥੇ ਬੰਦਾ ਨਹੀਂ ਸਪੈਸ਼ਲ ਰੱਖਿਆ ਵੀ ਮਤਲਬ ਕਿਸੇ ਨੂੰ ਡੱਕਣਾ ਆ ਹਾਂਜੀ ਹਾਂਜੀ ਤੇ ਉਹ ਸਾਰਿਆਂ ਵਾਸਤੇ ਮਤਲਬ ਫਲ ਲੱਗਾ ਜੇ ਮੇਰਾ ਨਾਮ ਮਕਰ ਸਿੰਘ ਜੀ ਇੱਥੇ ਹੀ ਸਾਰੇ ਦਿਨ ਕੰਮ ਕਰਦੇ ਪਏ ਲਾ ਕੋਲ ਹੀ ਤੇ ਜਦੋਂ ਗਏ ਉਦੋਂ ਠੀਕ ਠਾਕ ਹੀ ਪਹਿਲਾਂ ਤੇ ਬਸ ਪਤਾ ਨਹੀਂ ਲੱਗਾ ਕਿ ਕਿਸੇ ਅਨਸਰ ਨੇ ਜਿਹਨੂੰ ਨਹੀਂ ਕੋਈ ਚੰਗਾ ਲੱਗਾ ਜਿਤਨਾ ਸਾਹ ਬੁਲੇ ਵਾਲੀ ਵੱਲੋਂ ਇਹ ਜਿਹੜੀ ਸੇਵਾ ਵਾ ਸਾਰੇ ਵਾਸਤੇ ਲਗਾਤਾਰ ਨਿਭਾਈ ਜਾ ਰਹੀ ਹੈ ਹਨ ਇਹਦੇ ਵਿੱਚ ਕੋਈ ਕਿਸੇ ਨੇ ਮਨਾਈ ਨਹੀਂ ਨਾ ਫਰੂਟ ਪੀਓ ਨਾ ਖਾਇਆ ਨੇ ਸਾਰਿਆਂ ਵਾਸਤੇ ਹੀ ਪਰ ਫਿਰ ਵੀ ਪਤਾ ਨਹੀਂ ਕੋਈ ਕਿਹੜਾ ਇਨਸਾਨ ਜਿਹੜਾ ਉਹ ਜਲਸੀ ਕਰਦਾ ਤੇ ਜਿਹੜਾ ਇਹ ਦੋ ਤੀਜੀ ਵਾਰੀ ਇਹ ਕੰਮ ਹੋ ਚੁੱਕਾ ਇਸ ਜਗ੍ਹਾ ਤੇ ਤੁਸੀਂ ਦੇਖਦੇ ਤੁਸੀਂ ਦੇਖਦੇ ਪਏ ਇੱਥੇ ਅੱਗ ਲੱਗਣ ਦਾ ਕੋਈ ਕਾਰਨ ਹੀ ਨਹੀਂ ਜਾਂ ਕੋ ਲਾ ਕੇ ਕਣਕ ਆ ਜਾਊ ਉਹ ਤਾਂ ਖਤਮ ਹੋ ਚੁੱਕਾ ਕਣਕ ਦੀ ਕਟਾਈ ਹੋ ਚੁੱਕੀ ਹੈ ਤੇ ਉਹਦੇ باوجود ਵੀ ਇਹ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਕੋਲੋਂ ਅੱਗ ਲਗਾਈ ਹੀ ਹੈ ਤਾਂ ਹੀ ਲੱਗੀ ਇਸ ਤਰ੍ਹਾਂ ਤੇ ਲੱਗੀ ਨਹੀਂ ਕਿੰਨੇ ਕ ਬੂਟੇ ਗਏ ਸੀ ਇੱਥੇ ਕਾਦੇ ਬੂਟੇ ਸੀ ਇੱਥੇ ਫਰੂਟ ਦੇ ਬੂਟੇ ਆ ਤੇ तकरीबन ਜਿਆਦਾ ਨਹੀਂ ਗਾ ਸਕਦੇ ਆ ਆ ਤਿੰਨ ਚਾਰ ਤੋਂ ਬੂਟਾ ਹੈ ਗਈ ਲੱਗੇ ਇਸ ਜਿਹੜਾ ਸਾਰੇ ਸਾਰੇ ਫਰੂਟ ਦਾ ਹੀ ਆ ਇਹਦੇ ਵਿੱਚ ਆਮਬਿਆ ਅਵਾਕਾਡੋ ਦਾ ਬੂਟੇ ਆ ਫਿਰ ਅਨਾਰ ਆ ਅਮਰੂਦ ਆ ਹੋਰ ਵੀ ਜਿਹੜੇ ਆ ਚਿਕੂ ਦੇ ਬੂਟੇ ਲੱਗੇ ਨੇ ਇੱਥੇ ਸਾਰੇ ਬੂਟੇ ਜਿਹੜੇ ਉਹ ਖਰਾਬ ਹੋ ਗਏ ਸਾਰੇ ਜਿਹੜੇ ਉਹ ਜਲ ਕੇ ਖਰਾਬ ਹੋ ਗਏ ਸਾਢੇ ਤੋਂ ਪਹਿਰੇ ਤੇ ਪਤਾ ਨਹੀਂ ਹੁਣ ਦੁਬਾਰਾ ਫਿਰ ਚਲਦੇ ਆ ਨਹੀਂ ਚਲਦੇ ਉਹ ਤੇ ਆਉਣ ਵਾਲੇ ਸਮੇਂ ਚ ਪਤਾ ਲੱਗੂ ਬਾਕੀ ਕੋਸ਼ਿਸ਼ ਸਾਹਿਬ ਵੀਰੇ ਦੀ ਵੀ ਜਾਰੀ ਹੈ ਤੇ ਆਪਣੀ ਵੀ ਜਾਰੀ ਹੈ ਨਾਲ ਇਹ ਸਵਾਨ ਬੋੜੀ ਬਹੁਤ ਮਿਹਨਤ ਲੱਗਦੀ ਹੈ ਬੂਟੇ ਨੂੰ ਪਾਲਨਾ ਇੱਕ ਬੂਟੇ ਨੂੰ ਹਾਂ ਜੱਜਾਂ ਦੀ ਕਹਿ ਗਿਆ ਨਾਰਦਾ ਬੂਟਾ ਤੇ ਜੀ ਜਿਹੜਾ ਅਨਾਰ ਆ ਉਹ ਪਹਿਲੀ ਗੱਲ ਤੇ ਉਹ ਚਲਦਾ ਹੀ ਨਹੀਂ ਆ ਜਲਦੀ ਕਰਕੇ ਉਹਨੂੰ ਪਾਲਨਾ ਬਹੁਤ ਔਖਾ ਤੇ ਜੇ ਉਹ ਚੱਲਿਆ ਹੁਣ ਮਿਹਨਤ ਕੀਤੀ ਆ ਹੁਣ ਤੁਸੀਂ ਪਿਛਲੇ ਦਿਨ ਤੇ ਦੇਖਿਆ ਕਿੰਨੀ ਗਰਮੀ ਪਈ ਆ ਇੱਥੇ 1.5 1.5 ਵਜੇ ਤੱਕ ਵੀ ਜਿਹੜੀ ਉਹ ਪਾਣੀ ਦੀ ਸੇਵਾ ਜਿਹੜੀ ਨਿਰੰਤਰ ਚੱਲਦੀ ਰਹੀ ਆ ਤੇ ਭਾਜੀ ਆਪਣੇ ਵਰਕਰ ਸਾਹਿਬ ਆ ਤੇ ਸਾਹ ਵੀਰੇ ਵੱਲੋਂ ਜਿਹੜਾ ਹੁਕਮ ਲੱਗਦਾ ਉਹ ਆਪਾਂ ਅਨਪਾਈ ਦਾ ਨਾਲ ਸੇਵਾ ਤੌਰ ਤੇ ਉਹ ਬਾਹਰ ਬੈਠਾ ਜਿਹੜਾ ਮਤਲਬ ਪੈਸੇ ਵੀ ਭੇਜ ਰਿਆ ਆ ਸਾਹ ਦੇ ਮਤਲਬ ਬੂਟੇ ਲਾ ਰਿਆ ਤੁਹਾਨੂੰ ਬੂਟੇ ਵੀ ਮੇਰੇ ਖਲਾ ਬਹੁਤ ਮਹਿੰਗੇ ਬੂਟੇ ਹੋਣਗੇ ਹਾਂਜੀ ਹਾਂਜੀ ਤੇ ਫਿਰ ਆਪਾਂ ਕਿੱਦਾਂ ਸਮਝੇ ਲੋਕਾਂ ਦੀ ਜਿਹੜੀ ਵੇਖੋ ਆਪਾਂ ਦੀ ਕਹ ਸਕਦੇ ਕਿ ਸਾਹ ਵੀਰੇ ਵੱਲੋਂ ਤਕਰੀਬਨ 9 ਸਾਲ ਤੋਂ ਇਹੋ ਜਿਹੜੀ ਆ ਬੇਨਤੀ ਹੋ ਰਹੀ ਆ ਕਿ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ ਆਪਣੀ ਜੇਬ ਦੇ ਵਿੱਚੋਂ ਸਾਰਾ ਖर्चा ਕਰ ਰਿਆ ਜਿੰਨੇ ਵਰਕਰ ਵੀ ਆ ਦੋ ਤਿੰਨ ਵਰਕਰ ਤੇ ਪੱਕੇ ਹੀ ਲੱਗੇ ਆ ਤੇ ਸਮੇ ਸਮੇਂ ਅਨਸਾਰ 10 ਤੋਂ 12 ਵਰਕਰ ਵੀ ਜਿਹੜੇ ਉਹ ਲੱਗਦੇ ਆ ਸਿਰਫ ਸੇਵਾ ਤੌਰ ਤੇ ਕਿਸੇ ਕੋਈ ਪੈਸਾ ਨਹੀਂ ਲੈਣਾ ਆਪਣੀ ਜੇਬ ਤੋਂ ਖਰਚਾ ਸਾਰਾ ਹੁੰਦਾ ਤੇ ਦੁੱਖ ਤੇ ਦੋ ਚਾਰ ਵਾਰੀ ਜਿਹੜਾ ਹੋ ਚੁੱਕਾ ਦੁੱਖ ਤੇ ਹੁੰਦਾ ਹੀ ਆ ਉਹ ਬਾਹਰ ਮਿਹਨਤ ਕਰ ਰਿਹਾ ਤੇ ਕਿਹਦੇ ਵਾਸਤੇ ਕਰ ਰਿਹਾ ਕਿ ਇਹ ਸਾਰੇ ਪਿੰਡ ਵਾਸਤੇ ਇਲਾਕੇ ਵਾਸਤੇ ਹੋਰ ਕੁਝ ਨਹੀਂ ਸੇਵਾ ਸੇਵਾ ਦੇ ਨਾਲ ਆਪਣੇ ਉਹ ਸਾਥ ਹੀ ਮੰਗਦਾ ਇਹਨਾਂ ਕੋਲ ਕਿ ਮੈਨੂੰ ਸਾਥ ਦੇ ਦਿਓ ਹੋਰ ਪੈਸਾ ਕੋਈ ਨਹੀਂ ਚਾਹੀਦਾ ਕਿ ਮੇਰੀ ਸੇਵਾ ਦੇ ਵਿੱਚ ਯੋਗਦਾਨ ਪਾ ਦਿਓ ਆਪਣਾ ਸਾਥ ਦੇ ਕੇ ਉਹ ਵੀ ਜਿਹੜਾ ਵੀ ਕੰਮ ਨਹੀਂ ਕਰ ਸਕਦੇ ਉਲਟਾ ਸਰ ਉਹ ਉਸ ਤੋਂ ਉਲਟਿਆ ਕਿ ਪਤਾ ਨਹੀਂ ਕਿਹੜੀ ਗੱਲ ਦੀ ਉਹ ਰੰਜਿਸ਼ਾ ਜੇ ਰੰਜਿਸ਼ਾ ਤੋਂ ਉਸ ਤਰ੍ਹਾਂ ਵੀ ਤੇ ਕੱਢੀ ਜਾ ਸਕਦੀ ਹੈ ਇਹ ਜਿਹੜੇ ਬੂਟੇ ਇਹਨਾਂ ਨਾਲ ਜਿਹੜਾ ਇਤਨਾ ਸਾੜ ਫੁਕੇ ਇਹਨਾਂ ਦੇ ਵਿੱਚੋਂ ਕੀ ਲੱਭਣਾ ਪਹਿਲਾਂ ਵੀ ਤੁਹਾਡੇ ਜਿੱਤੇ ਸਾੜੇ ਹਾਂ ਹਾਂਜੀ ਪਹਿਲਾਂ ਵੀ ਇਸ ਤਰ੍ਹਾਂ ਕਾਫੀ ਨੁਕਸਾਨ ਹੋਇਆ ਸੀ ਜਿਹੜਾ ਜੀਸਸ ਪਾਰਕ ਦੇ ਵਿੱਚ ਇਸੇ ਤਰ੍ਹਾਂ ਹੀ ਤੇ ਹੁਣ ਇਹ ਦੂਜੀ ਜਗ੍ਹਾ ਤੇ ਇਸੇ ਤਰ੍ਹਾਂ ਹੋ ਚੁੱਕਾ ਵਾ ਤੇ ਜਿਹੜਾ ਸਾਹਬ ਨੇ ਉੱਥੋਂ ਬਾਹਰੋਂ ਆ ਕੇ ਇੱਥੇ ਆ ਕੇ ਫਲ ਤੇ ਖਾਣਾ ਨਹੀਂ ਆ ਹੈ ਤੇ ਸਾਰਿਆਂ ਵਾਸਤੇ ਸਾਂਝਾ ਹੀ ਹੈ ਬੱਚੇ ਬਜ਼ੁਰਗ ਨੌਜਵਾਨ ਜੋ ਵੀ ਇੱਥੇ ਨਵੀਂ ਪੀੜੀ ਆ ਸਾਰਿਆਂ ਵਾਸਤੇ ਉਹ ਸਾਂਝਾ ਹੀ ਆ ਬਲਕਿ ਉਹਦੇ ਬਤੋ ਸਿਵਨભાઈ ਜਿਹੜੇ ਕਿ ਸਾਰੇ ਇੱਥੋਂ ਫਲ ਜਿਹੜੇ ਸਾਕ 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 ਕੇ ਤੇ ਨਾਦ ਲੈ ਸਕਣ ਤੇ ਬਾਕੀ ਪਤਾ ਨਹੀਂ ਕਿਹੜੀ ਗੱਲ ਦੀ ਉਹ ਗੁੱਸਾ ਉਹ ਜਿਹੜਾ ਇਸ ਤਰ੍ਹਾਂ ਕੱਢਦੇ